ਕੁਝ ਦਿਨ ਪਹਿਲਾਂ ਹੀ ਇੱਕ ਖਬਰ ਆਈ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਸਿਆਸਤ 'ਚ ਵਾਪਸੀ ਕਰਨ ਜਾ ਰਹੇ ਨੇ। ਪਟਿਆਲਾ ਦੇ ਵਿੱਚ ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਨੇ, ਕਾਂਗਰਸੀ ਲੀਡਰਾਂ ਦੇ ਨਾਲ ਉਹ ਮਿਲੇ ਨੇ। ਉਦੋਂ ਇਹ ਗੱਲ ਉੱਠੀ ਸੀ ਕਿ ਪੰਜਾਬ ਦੀ ਕਾਂਗਰਸ ਡਰ ਗਈ ਹੈ ਕਿ ਨਵਜੋਤ ਸਿੱਧੂ ਆਉਣ ਲੱਗੇ ਨੇ, ਮਤਲਬ ਹੁਣ ਕਲੇਸ਼ ਹੋਵੇਗਾ, ਹੁਣ ਕਾਂਗਰਸ ਪਾਰਟੀ ਦੀ ਫੁੱਟ ਜੱਗ ਜ਼ਾਹਿਰ ਹੋਵੇਗੀ, ਹੁਣ ਕਾਂਗਰਸੀ ਲੀਡਰ ਆਪਸ 'ਚ ਲੜਨਗੇ। ਪਰ ਨਵਜੋਤ ਸਿੰਘ ਸਿੱਧੂ ਅਜੇ ਵਾਪਸ ਨਹੀਂ ਆਏ ਸਨ ਅਤੇ ਉਹ ਕੰਮ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਕਰ ਦਿੱਤਾ ਗਿਆ। ਆਪੇ ਹੀ ਉਹਨਾਂ ਨੇ ਬਿਆਨ ਦੇ ਦਿੱਤਾ ਕਿ ਪੰਜਾਬ ਦੇ ਵਿੱਚ ਸੀਐਮ ਦੀ ਕੁਰਸੀ ਲੈਣ ਲਈ 500 ਕਰੋੜ ਰੁਪਈਆ ਦੇਣਾ ਪੈਂਦਾ ਏ। ਕਾਉਂਸਲਰਾਂ ਦੀਆਂ ਟਿਕਟਾਂ ਵੀ ਵਿਕਦੀਆਂ ਨੇ, ਐਮਐਲਏ ਦੀਆਂ ਟਿਕਟਾਂ ਵੀ ਕਰੋੜਾਂ ਰੁਪਏ ਦੇ ਕੇ ਵਿਕਦੀਆਂ ਨੇ, ਖਰੀਦਣੀਆਂ ਪੈਂਦੀਆਂ ਨੇ। ਰੌਲਾ ਪਾ ਦਿੱਤਾ। ਹੁਣ ਕਾਂਗਰਸੀ ਪੂਰੀ ਤਰ੍ਹਾਂ ਕਲੇਸ਼ ਮਚ ਗਿਆ ਹੈ ਕਾਂਗਰਸ ਪਾਰਟੀ ਦੇ ਵਿੱਚ। ਸਿੱਧੂ ਜੋੜੇ ਨੇ 2022 ਵਾਲਾ ਆਪਣਾ ਕੰਮ ਇੱਕ ਵਾਰ ਫਿਰ ਤੋਂ ਸ਼ੁਰੂ ਕਰ ਦਿੱਤਾ ਹੈ। ਕੈਪਟਨ ਸਰਕਾਰ ਚੱਲ ਰਹੀ ਸੀ, ਨਵਜੋਤ ਸਿੱਧੂ ਨੇ ਕੁਝ ਕਾਂਗਰਸੀਆਂ ਨੂੰ ਆਪਣੇ ਨਾਲ ਰਲਾਇਆ ਅਤੇ ਕੈਪਟਨ ਦੇ ਖਿਲਾਫ ਕਰ ਦਿੱਤੀ ਬਗਾਵਤ, ਕੈਪਟਨ ਨੂੰ ਲਾਹਿਆ, ਨਵਾਂ ਮੁੱਖ ਮੰਤਰੀ ਬਣਾਇਆ, ਪਰ ਨੰਬਰ ਇਹਨਾਂ ਦੇ ਵਿੱਚੋਂ ਫਿਰ ਕਿਸੇ ਦਾ ਨਹੀਂ ਆਇਆ, ਨਾ ਨਵਜੋਤ ਸਿੱਧੂ ਦਾ ਅਤੇ ਨਾ ਹੀ ਜਿਨ੍ਹਾਂ ਸਾਥੀਆਂ ਨੇ ਰਲ ਕੇ ਬਗਾਵਤ ਕੀਤੀ ਸੀ ਉਹਨਾਂ ਦਾ। ਨੰਬਰ ਲੱਗ ਗਿਆ ਚਰਨਜੀਤ ਸਿੰਘ ਚੰਨੀ ਦਾ। ਨਵਜੋਤ ਸਿੱਧੂ ਫਿਰ ਮੁੱਖ ਮੰਤਰੀ ਨਾ ਬਣ ਸਕੇ ਅਤੇ ਹੁਣ ਨੇੜੇ ਆ ਰਿਹਾ ਹੈ 2027 ਅਤੇ ਉਸ ਤੋਂ ਪਹਿਲਾਂ ਵੀ ਕਾਂਗਰਸੀਆਂ ਦੇ ਵਿੱਚ ਕਲੇਸ਼ ਪਵਾਉਣ ਦਾ ਕੰਮ ਸਿੱਧੂ ਜੋੜੇ ਦੇ ਵੱਲੋਂ ਕਰ ਦਿੱਤਾ ਗਿਆ ਹੈ। ਹੁਣ ਇੱਕ ਦੂਜੇ ਨੂੰ ਧੜਾ ਧੜ ਨੋਟਿਸ ਭੇਜ ਰਹੇ ਨੇ ਕਾਂਗਰਸੀ ਲੀਡਰ। ਸੁੱਖੀ ਰੰਧਾਵਾ ਨੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਨੋਟਿਸ ਭੇਜਿਆ, ਅਨਿਲ ਜੋਸ਼ੀ ਨੇ, ਕਰਨਵੀਰ ਬੁਰਜ ਨੇ, ਰਾਜਵੀਰ ਭੁੱਲਰ ਨੇ ਅਤੇ ਸੌਰਵ ਮਿੱਠੂ ਮਦਾਨ ਨੂੰ ਡਾਕਟਰ ਨਵਜੋਤ ਕੌਰ ਸਿੱਧੂ ਨੇ ਨੋਟਿਸ ਭੇਜ ਦਿੱਤਾ ਕਿ ਤੁਸੀਂ ਮੇਰੇ ਤੇ ਇਲਜ਼ਾਮ ਕਿਉਂ ਲਾਏ ਕਿ ਕੌਂਸਲਰਾਂ ਦੇ ਕੋਲੋਂ ਮੈਂ ਪੈਸੇ ਲਏ ਨੇ। ਮੈਡਮ ਸਿੱਧੂ ਆਖਦੇ ਨੇ ਕਿ ਮੈਂ ਨਹੀਂ ਪੈਸੇ ਲਏ, ਇਹ ਕਾਂਗਰਸੀ ਲੀਡਰ ਪੈਸੇ ਲੈਂਦੇ ਨੇ। ਨੋਟਿਸ ਭੇਜਿਆ ਮੈਡਮ ਸਿੱਧੂ ਨੇ ਮਿੱਠੂ ਮਦਾਨ ਨੂੰ ਤੇ ਫਿਰ ਹੁਣ ਮਿੱਠੂ ਮਦਾਨ ਨੇ ਵੀ ਐਲਾਨ ਕੀਤਾ ਹੈ ਕਿ ਮੈਂ ਵੀ ਮੈਡਮ ਸਿੱਧੂ ਨੂੰ ਨੋਟਿਸ ਭੇਜਾਂਗਾ। ਪੂਰੀ ਤਰ੍ਹਾਂ ਹੁਣ ਨੋਟਿਸੋ ਨੋਟਿਸ ਹੀ ਹੋਏ ਪਏ ਨੇ ਕਾਂਗਰਸੀ ਲੀਡਰ, ਕਲੇਸ਼ ਪੈ ਚੁੱਕਾ ਪੂਰੀ ਤਰ੍ਹਾਂ, ਹਾਈ ਕਮਾਂਡ ਤੱਕ ਗੱਲ ਪਹੁੰਚ ਗਈ ਹੈ। ਪਰ ਹੁਣ ਨਵਜੋਤ ਸਿੰਘ ਸਿੱਧੂ ਕਰਨਗੇ ਕੀ, ਕਿਉਂਕਿ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ ਅਤੇ ਚਰਚਾ ਇਹ ਹੈ ਕਿ ਕਾਂਗਰਸ ਪਾਰਟੀ ਹੁਣ ਨਵਜੋਤ ਸਿੰਘ ਸਿੱਧੂ ਨੂੰ ਵੀ ਬਰਦਾਸ਼ਤ ਕਰਨ ਦੇ ਮੂਡ ਦੇ ਵਿੱਚ ਨਹੀਂ ਹੈ। ਮੁੱਖ ਮੰਤਰੀ ਭਗਵੰਤ ਮਾਨ ਨਵਜੋਤ ਸਿੱਧੂ ਨੂੰ ਵਿਆਹਾਂ ਦੇ ਵਿੱਚ ਲੈਣ ਦੇਣ ਵਾਲਾ ਸੂਟ ਦੱਸਦੇ ਨੇ ਕਿ ਖੋਲੀਦਾ ਨਹੀਂ ਹੈ, ਵਰਤੀਦਾ ਨਹੀਂ ਹੈ, ਅੱਗੇ ਦੀ ਅੱਗੇ ਤੋਰ ਦੇਈਦਾ ਹੈ। ਭਾਵ ਸਿੱਧੂ ਉਹ ਲੀਡਰ ਹੈ ਜਿਸ ਨੂੰ ਕੋਈ ਪਾਰਟੀ ਵਰਤੇ ਨਾ ਤਾਂ ਚੰਗੀ ਗੱਲ ਹੈ, ਅੱਗੇ ਕਿਸੇ ਹੋਰ ਪਾਰਟੀ ਦੇ ਵਿੱਚ ਭੇਜ ਦੇਵੇ। ਪਰ ਕਾਂਗਰਸ ਪਾਰਟੀ ਨੇ ਇਹ ਸੂਟ ਖੋਲ੍ਹ ਲਿਆ ਹੈ, ਹੁਣ ਨਾ ਉਹ ਪਾ ਸਕਦੇ ਨੇ ਅਤੇ ਨਾ ਹੀ ਲਿਫਾਫੇ ਦੇ ਵਿੱਚ ਵਾਪਸ ਪੈਂਦਾ ਹੈ। ਭਗਵੰਤ ਮਾਨ ਟਿੱਚਰਾਂ ਕਰਦੇ ਰਹਿੰਦੇ ਨੇ ਲੀਡਰਾਂ ਨੂੰ ਅਤੇ ਸਿੱਧੂ ਨੂੰ ਇਹ ਸੂਟ ਵਾਲੀ ਟਿੱਚਰ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਪਰ ਸੱਚਮੁੱਚ ਹੀ ਕਾਂਗਰਸ ਪਾਰਟੀ ਦੇ ਨਾਲ ਇਸ ਵੇਲੇ ਇਹੀ ਕੁਝ ਹੋ ਰਿਹਾ। ਕਾਂਗਰਸ ਪਾਰਟੀ ਨੂੰ ਸਮਝ ਨਹੀਂ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਕੀ ਕੀਤਾ ਜਾਵੇ। ਆਉਣ ਵਾਲੇ ਦਿਨਾਂ 'ਚ ਹੁਣ ਨਵਜੋਤ ਸਿੱਧੂ ਕਿਸ ਪਾਰਟੀ ਦੇ ਵਿੱਚ ਜਾਣਗੇ ਜਾਂ ਫਿਰ ਕਾਂਗਰਸ ਦੇ ਵਿੱਚ ਰਹਿ ਕੇ ਹੀ ਕਾਂਗਰਸ ਪਾਰਟੀ ਦੇ ਵਿੱਚ ਹੋਰ ਉਹਨਾਂ ਦੇ ਵੱਲੋਂ ਅੱਡੋ ਫਾੜ ਕਾਂਗਰਸ ਨੂੰ ਕੀਤਾ ਜਾਵੇਗਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਹੁਣ ਕਿਹੜੀ ਪਾਰਟੀ ਦੇ ਵਿੱਚ ਜਾਣਾ ਚਾਹੀਦਾ ਹੈ?